ਸੁਣ ਮੇਰੀ ਗੱਲ।
ਉਹ ਮਾੜੇ ਕੰਮ ਕੀਤੇ ਆ ਜੀ।
ਤੂੰ ਅਗਲੇ ਦੀ ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਆ।
4 ਲੱਖ ਰੁਪਇਆ ਲੱਗਦਾ।
4 ਲੱਖ ਰੁਪਇਆ ਲੱਗਿਆ, ਤੂੰ ਖੂਹ ਚ ਤੈਨੂੰ ਦੇਣਾ ਪਊਗਾ।
4 ਲੱਖ ਰੁਪਇਆ ਲੱਗਦਾ ਸਾਡੇ। ਹਾਂ, 4 ਲੱਖ ਰੁਪਇਆ ਅਸੀਂ ਕਵਾਂਗੇ।
ਪੋਤੀ ਭਾਜੇ ਜਾਂ ਤੇਰੀ ਕੁੜੀ ਭਾਜੇ ਤੇ ਕੋਈ ਆਨੰਦ ਕਾਰਜ ਜੇ ਤੂੰ ਕਰਵਾ ਦੇਗਾ?
4 ਲੱਖ ਰੁਪਇਆ ਲੱਗਿਆ ਸਾਡਾ, ਪੜ੍ਹਾਈ ਤੇ ਸਾਡਾ ਪੜ੍ਹਾਈ ਚੱਲੀ ਜਾਂਦੀ ਸਾਡੀ।
ਕੋਈ ਗੱਲ ਨਹੀਂ।
ਬਾਬਾ, ਜਦੋਂ ਆਨੰਦ ਕਾਰਜ ਕਰਨ ਆਏ ਆ, ਆਨੰਦ ਕਾਰਜ ਹੋਏ ਆ ਕਿ ਇਦਾਂ ਹੀ ਸਰਟੀਫਿਕੇਟ ਦਿੱਤਾ?
ਹਾਂਜੀ। ਨਹੀਂ ਹੋਏ।
ਅੱਛਾ, ਆਨੰਦ ਕਾਰਜ ਨਹੀਂ ਹੋਏ।
ਲੈ, ਇਹ ਤਾਂ ਬੇੜਾ ਬਿਠਾਇਆ।
ਲੈ, ਆਨੰਦ ਕਾਰਜ ਵੀ ਨਹੀਂ ਹੋਏ, ਉਹੀ ਸਰਟੀਫਿਕੇਟ ਕਿੰਨੇ ਪੈਸੇ ਲਏ ਬਾਬਾ?
ਉਹ ਯਾਰ, ਮੇਰਾ ਕਹਿੰਦਾ ਸੀ ਪੈਸੇ ਨਹੀਂ ਦਿੰਦੇ ਕਿ ਨਿਸ਼ਾਨ ਸਾਹਿਬ ਦਾ ਹੱਥ।
ਨਹੀਂ, ਆਨੰਦ ਕਾਰਜ ਤਾਂ ਨਹੀਂ ਹੋਏਗੇ। ਚਲੋ ਕੋਈ ਗੱਲ ਨਹੀਂ।
ਮੈਂ ਕਿਸੇ ਤੋਂ ਪੈਸਾ ਨਹੀਂ ਦਿੰਦਾ।
ਇਹ ਗੱਲ ਬਾਬਾ ਸੱਚੀ ਗੱਲ ਕਹਿੰਦਾ ਵੀ ਆਨੰਦ ਕਾਰਜ ਤਾਂ ਨਹੀਂ ਹੋਏਗੇ?
ਨਹੀਂ।
ਸਰਟੀਫਿਕੇਟ ਇਕੱਲਾ ਦਿੱਤਾ ਕਾਗਜ਼ ਤੇ ਲਿਖ ਕੇ।
ਅਦਾਲਤ ਜਿਹੜੀ ਇਹਨਾਂ ਸਰਟੀਫਿਕੇਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਚ, ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਆਨੰਦ ਕਾਰਜ ਤੇ ਹੁਣ ਇਹ ਬਾਇੱਜ਼ਤ ਰਹਿ ਸਕਦੇ ਨੇ। ਇਹ ਜੋੜੇ ਤੁਹਾਡੇ ਮੂਹਰੇ ਹੱਥ, ਆਹ ਵੇਖੋ, ਮੇਰੀ ਗੱਲ ਸੁਣੋ, ਇਹ ਗੁਰਦੁਆਰਾ ਸਾਰੀ ਸਾਂਝੀ ਵਾਰਤਾ ਦਾ, ਠੀਕ ਹੈ ਨਾ? ਇਹਦੇ ਕੱਲੇ ਚ ਦੀ ਦੁਕਾਨਦਾਰੀਆਂ ਬੰਦ ਕਰ ਦੋ। ਇਹ ਜਾਲੀ ਆਨੰਦ ਕਾਰਜ, ਜਾਲੀ ਆਨੰਦ ਕਾਰਜ ਇੱਥੇ ਨਹੀਂ ਬੁਲਾਏ।
ਮਾਂ ਪਿਓ ਨੂੰ ਕਿਉਂ ਨਹੀਂ ਬੁਲਾਇਆ ਤੂੰ?
ਤੂੰ ਵੜਨ ਕਿਵੇਂ ਦਿੱਤੇ?
ਲੈ ਕੇ ਆਓ।
ਤੂੰ ਵੜਨ ਕਿਵੇਂ ਦਿੱਤੇ ਅੰਦਰ?
ਕਿਉਂ ਹੋ
ਗਲਤੀ ਕਿਉਂ ਹੋ ਗਈ? ਗਲਤੀ ਮੰਨਦੇ ਆ।
ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੇਠ ਜਾਲੀ ਆਨੰਦ ਕਾਰਜ ਕੀਤੇ ਜਾਂਦੇ ਆ। ਹੁੰਦਾ ਕੀ ਹੈ, ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ, ਇਹਨਾਂ ਦੇ ਨਾਲ ਸੈਟਿੰਗ ਕਰਦਾ, ਇੱਥੇ ਆਉਂਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਸਰਟੀਫਿਕੇਟ ਜਾਰੀ ਕਰਕੇ 2000, 3000, 5000 ਜਿੰਨਾ ਵੀ ਰੁਪਈਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਅਲਾਟ ਕਰ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਦੀਪ ਸਿੰਘ ਏਕਨੂਰ ਖਾਲਸਾ ਫੌਜ ਤੋਂ ਅੱਜ ਕਰ ਰਿਹਾ ਜੀ। ਨਾਲ ਸਾਡੇ ਨਾਲ ਨਿਹੰਗ ਸਿੰਘ ਖਾਲਸਾ ਦਲ ਦੇ ਮੁੱਖ ਜਥੇਦਾਰ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ, ਮਾਲਵਾ ਜ਼ੋਨ ਆ ਇਹਨਾਂ ਦੇ ਕੋਲੇ, ਤੇ ਅਸੀਂ ਇਹਨਾਂ ਦੇ ਨਾਲ ਆਏ ਆ ਤੇ ਸਾਨੂੰ ਬੀਤੇ ਦਿਨੀ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ। ਅੱਜ ਤੋਂ ਤਕਰੀਬਨ ਕੁਝ ਸਾਲ ਪਹਿਲਾਂ ਵੀ ਇਹਨਾਂ ਦੀਆਂ 2 ਤੋਂ 3 ਸਾਡੇ ਕੋਲੇ ਇਹ ਸ਼ਿਕਾਇਤਾਂ ਆ ਚੁੱਕੀਆਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜਿੱਥੇ ਖੜੇ ਹੋ, ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੇਠ ਜਾਲੀ ਆਨੰਦ ਕਾਰਜ ਕੀਤੇ ਜਾਂਦੇ ਆ। ਹੁੰਦਾ ਕੀ ਹੈ, ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ, ਇਹਨਾਂ ਦੇ ਨਾਲ ਸੈਟਿੰਗ ਕਰਦਾ, ਇੱਥੇ ਆਉਂਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਸਰਟੀਫਿਕੇਟ ਜਾਰੀ ਕਰਕੇ 2000, 3000, 5000 ਜਿੰਨਾ ਵੀ ਰੁਪਈਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਅਲਾਟ ਕਰ ਦਿੰਦਾ। ਔਰ ਅਦਾਲਤ ਜਿਹੜੀ ਇਹਨਾਂ ਸਰਟੀਫਿਕੇਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਚ, ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਆਨੰਦ ਕਾਰਜ ਤੇ ਹੁਣ ਇਹ ਬਾਇੱਜ਼ਤ ਰਹਿ ਸਕਦੇ ਨੇ। ਪਰ ਜਦੋਂ ਇਹਦੀ ਘੋਖ ਕੀਤੀ, ਜਿਹੜਾ ਅੱਜ ਦਾ ਮਸਲਾ, ਇਹ ਕਿਸੇ ਪਿੰਡ ਦਾ ਮੁੰਡਾ ਔਰ ਕਿਸੇ ਪਿੰਡ ਦੀ ਕੁੜੀ ਆ, ਔਰ ਬਾਅਦ ਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਮਾਮਾ ਤੇ ਭਾਣਜੀ ਨਿਕਲੇ ਉਹ।
ਸਕੇ ਸਕੇ ਜੀ?
ਸਕੇ।
ਸਕੇ।
ਔਰ ਉਹਦੀ ਸਾਰੀ ਕਰਤੂਤ ਆ ਬਾਬੇ ਵਾਲੇ ਕੈਮਰਾ ਮਾਰੋ, ਜਿਹਨੇ ਸਿੱਖ ਪੰਥ ਦੀ ਮਰਿਆਦਾ ਨੂੰ ਖੇਰੂ ਖੇਰੂ ਕਰਤਾ। ਇਹ ਨਹੀਂ ਦੇਖਿਆ ਵੀ ਕਿਹੜੇ ਦੋ ਪਰਿਵਾਰ ਨਸ਼ਟ ਹੁੰਦੇ ਨੇ ਜਾਂ ਪੂਰਾ ਸਮਾਜ ਇਹੋ ਜਿਹਾ ਗਰਕ ਜਾਂਦਾ ਇਹੋ ਜਿਹੇ ਬੰਦਿਆਂ ਦਾ ਕਰਕੇ। ਤੇ ਗੁਰਦੁਆਰੇ ਦੀ ਆੜ ਦੇ ਵਿੱਚ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਆ ਜਿਹੜੇ ਮੇਰੇ ਹੱਥ ਦੇ ਵਿੱਚ ਆ।
ਕੀ ਸੈਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ?
ਇਹ ਸੈਟਿੰਗ ਇਦਾਂ ਹੁੰਦੀ ਆ ਜੀ, ਜਿਹੜਾ ਕੋਈ ਵਿੱਚ ਵਿਚੋਲਾ ਹੁੰਦਾ, ਇਹਨਾਂ ਨੂੰ 2000 ਜਾਂ 3000, 5000, ਜਿੱਥੇ ਵੀ ਬਾਬਾ ਮੰਨ ਜੇ, ਇਹ ਉਹਨੂੰ ਪੈਸੇ ਦਿੰਦੇ ਆ। ਉਹ ਗਰੀਬ ਪਰਿਵਾਰ ਆ, 2000 ਦੇ ਦਿੰਦਾ, ਸਰਦਾ ਵਰਦਾ 5000 ਦੇ ਦਿੰਦਾ, ਤਕੜਾ ਜਿਹੜਾ 11,000 ਵੀ ਦੇ ਦਿੰਦਾ।
ਕਿਸੇ ਤੋਂ ਯਾਰ, ਮੇਰਾ ਕਹਿਣ ਦਾ ਮਤਲਬ।
ਠੀਕ ਹੈ ਜੀ, ਉਹ ਇਹਨੂੰ ਪੈਸੇ ਦਿੰਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ ਤਾਂ ਸਿੱਧੇ ਸਰਟੀਫਿਕੇਟ ਜਾਰੀ ਕਰ ਦਿੰਦੇ ਆ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ। ਹੁੰਦਾ ਇਹ ਹੁੰਦਾ ਵੀ ਦੋਨੇ ਧਿਰਾਂ ਦੇ ਸਰਟੀਫਿਕੇਟ ਦਿੱਤੇ ਨੇ, ਮੁੰਡੇ ਤੇ ਕੁੜੀ ਦੇ ਮਾਪਿਓ ਦਾ ਉਹ ਹੁੰਦਾ ਆਧਾਰ ਕਾਰਡ ਤੇ ਮੁੰਡੇ ਦਾ ਤੇ ਕੁੜੀ ਦੇ ਦੋਨੇ ਪਰਿਵਾਰ ਸਹਿਮਤੀ ਹੁੰਦੀ ਆ ਤਾਂ ਫਿਰ ਆਨੰਦ ਕਾਰਜ ਮੰਨੇ ਜਾਂਦੇ ਆ। ਪਰ ਜਿਹੜਾ ਇਸ ਕੇਸ ਦੇ ਵਿੱਚ ਆਏ ਆ, ਇੱਥੇ ਨਾ ਤਾਂ ਮੁੰਡੇ ਦਾ ਪਰਿਵਾਰ ਹੈਗਾ ਤੇ ਨਾ ਕੁੜੀ ਦਾ ਪਰਿਵਾਰ ਹੈਗਾ। ਕੁੜੀ ਦਾ ਪਰਿਵਾਰ ਇੱਥੇ ਖੜਾ ਹੋਵੇ, ਜਿਹੜਾ ਨਾ ਮਹੀਨੇ ਬਾਅਦ ਪਤਾ ਚੱਲਦਾ ਵੀ ਸਾਡੀ ਕੁੜੀ ਜਿਹੜੀ ਹੈ ਵੀ ਉਹ ਇਸ ਬਾਬੇ ਦੀ ਕਰਤੂਤ ਕਰਕੇ ਘਰੋਂ ਭੱਜੀ ਹੋਈ ਆ। ਉਹਨਾਂ ਭਾਦੇ ਤਾਂ ਉਹਨੇ ਕੁਝ ਵੀ ਨਹੀਂ ਕਰਾਇਆ, ਉਹ ਕੁੜੀ ਭੱਜੀ ਹੋਈ ਆ। ਪਰ ਉਹ ਭੱਜਿਆ ਨੂੰ ਆਸਰਾ ਕੌਣ ਦਿੰਦੇ ਆ? ਆ ਗੁਰਦੁਆਰੇ ਦੇ ਵਿੱਚ ਬੈਠੇ ਇਹਨਾਂ ਨੂੰ ਕੀ ਹੁਣ ਦੇ ਦਈਏ ਸੀ, ਬਾੜੀ ਸਾਰੀ ਸੰਗਤ ਜਾਣੂ ਇਹਨਾਂ ਦੇ ਨਾਮ।
ਇੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਨੁਮਾਇੰਦੇ ਪਹੁੰਚੇ ਨੇਗੇ, ਤੁਸੀਂ ਵੀ ਆਏ ਹੋ ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹ ਮੰਗ ਕਰਦੇ ਹਾਂ, ਸਾਡੀ ਸਭ ਤੋਂ ਪਹਿਲਾਂ ਇਹ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਆ, ਇਹੋ ਜਿਹੀ ਜਗ੍ਹਾ ਦੇ ਉੱਪਰ ਬਿਲਕੁਲ ਵੀ ਬਿਰਾਜਮਾਨ ਹੋਣ ਨਹੀਂ ਦਿੱਤੇ ਜਾਣਗੇ। ਠੀਕ ਹੈ, ਕਿ ਜਿੱਥੇ ਜਾ ਕੇ ਇਹੋ ਜਿਹੇ ਠੇਕੇਦਾਰ ਆਪਣੀਆਂ ਦੁਕਾਨਾਂ ਚਲਾਉਂਦੇ ਆ ਤੇ ਗੁਰੂ ਸਾਹਿਬ ਦੇ ਸਰੂਪਾਂ ਦੀ ਉਹ ਨਿਰਾਦਰ ਕਰਦੇ ਆ, ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ। ਚਲੋ ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ, ਇਹ ਕਾਨੂੰਨਨ ਦੇ ਵੀ ਬਹੁਤ ਵੱਡੇ ਦੋਸ਼ੀ ਨੇ। ਤਾਂ ਅਸੀਂ ਇੱਥੋਂ ਜਿਹੜੇ ਅੱਜ ਸਾਰੇ ਤਮਾਮ ਜਥੇਬੰਦੀਆਂ ਨੇ ਫੈਸਲਾ ਲਿੱਤਾ ਵੀ ਇਹੋ ਜਿਹੀਆਂ ਜਗ੍ਹਾ ਦੇ ਉੱਪਰ, ਇੱਥੇ ਨਹੀਂ ਹੋਰ ਕਿਤੇ ਵੀ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਨਹੀਂ ਬਿਰਾਜਮਾਨ ਹੋਣ ਦਿੱਤੇ ਜਾਣਗੇ। ਇਹ ਹੁਣ ਪੰਜਾਂ ਪਿਆਰਿਆਂ ਦੇ ਕੋਲੇ ਪੇਸ਼ ਹੋਣਗੇ ਤਾਂ ਫਿਰ ਅਗਲੀ ਕਾਰਵਾਈ ਉਹ ਪੇਸ਼ੀ ਤੋਂ ਬਾਅਦ ਹੋਊ। ਕਈ ਵਾਰੀ ਕੀ ਹੁੰਦਾ ਵੀ ਅਸੀਂ ਨਾ ਆਪਣਾ ਇੱਕ ਪਰਿਵਾਰ ਵੀ ਹੁੰਦਾ, ਅਸੀਂ ਖਾਲਸਾ ਪੰਥ ਦਾ ਆਪਣਾ ਪਰਿਵਾਰ ਆ ਤੇ ਸਾਨੂੰ ਹਦਾਇਤ ਹੈ ਵੀ ਅਸੀਂ ਪਹਿਲਾਂ ਇੱਕ ਜਾਂ ਦੋ ਵਾਰੀ ਅਗਲੇ ਨੂੰ ਵਰਜਿਤ ਕਰੀਏ ਵੀ ਭਾਈ ਜੇ ਇਹਨਾਂ ਨੇ ਸਾਡੇ ਤੋਂ ਐਂ ਕਰਕੇ ਗਲਤੀ ਮੰਨੀ ਹੈ ਵੀ ਮੇਰੇ ਕੋਲੋਂ ਗਲਤੀ ਹੋ ਗਈ, ਅਸੀਂ ਗਲਤੀ ਨੂੰ ਐ ਤਾਂ ਸਾਰੀ ਸਿੱਖ ਸੰਗਤ ਨੇ ਔਰ ਸਾਰੇ ਮਹੱਲੇ ਵਾਲੇ ਕਈ ਨਾਰਾਜ਼ ਵੀ ਸੀ ਵੀ ਬਾਬਾ ਜੀ ਨਾ ਛੱਡ ਕੇ ਜਾਓ, ਇੱਥੋਂ ਸਰੂਪ ਲੈ ਜਾਓ। ਤੇ ਪਰ ਅਸੀਂ ਕਿਹਾ ਫਿਰ ਵੀ ਨਹੀਂ, ਇੱਕ ਵਾਰੀ ਮੌਕਾ ਦੇਣਾ ਚਾਹੀਦਾ, ਬੰਦੇ ਤੋਂ ਗਲਤੀ ਹੁੰਦੀ ਆ, ਇਨਸਾਨ ਭੁੱਲਣਹਾਰ ਆ। ਤੇ ਖਾਲਸਾ ਪੰਥ ਇਸ ਚੀਜ਼ ਦਾ ਬੜਾ ਸਤਿਕਾਰ ਕਰਦਾ ਵੀ ਜੇ ਕੋਈ ਮਾਫੀ ਮੰਗੇ ਤਾਂ ਉਹਨੂੰ ਇੱਕ ਵਾਰੀ ਮਾਫ ਕਰ ਦੇਣਾ ਜ਼ਰੂਰ ਚਾਹੀਦਾ। ਪਰ ਹੁਣ ਇਹਨਾਂ ਦੀ ਤੀਜੀ ਤੋਂ ਚੌਥੀ ਵਾਰੀ ਹੋ ਚੁੱਕੀ ਆ ਜਿਹੜੀ ਸਾਡੇ ਕੋਲੇ ਕੇਸ ਹੈ, ਹੋਰ ਜਥੇਬੰਦੀਆਂ ਕੋਲੇ ਵੀ ਕੇਸ ਆਏ ਸੀਗੇ, ਜਾਣੀ 8 ਤੋਂ 10 ਕੇਸ ਹੋ ਚੁੱਕੇ ਨੇ ਸਾਲ ਦੇ ਵਿੱਚ। ਤਾਂ ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹੁਣ ਅਸੀਂ ਆਪਣੀ ਜੋ ਵੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਸਰੂਪ ਇੱਥੋਂ ਅਸੀਂ ਲੈ ਕੇ ਜਾਵਾਂਗੇ। ਅੱਜ ਸਾਡਾ ਫੈਸਲਾ ਅਖੀਰਲਾ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਕੌਮ ਦਾ ਤੁਸੀਂ ਤੁਹਾਨੂੰ ਸ਼ਰਮ ਨਹੀਂ ਆਉਣੀ?
ਯਾਰ ਮੇਰਾ ਕਹਿੰਦਾ ਮੈਂ
ਇਹਦੇ ਵੀਡੀਓ ਵਾਲਿਆਂ ਨੂੰ ਬੁਲਾਵਾਂਗੇ।
ਵੀਡੀਓ ਵਾਲਿਆਂ ਨੂੰ ਬੁਲਾਵਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਕੋਈ ਗੱਲ ਨਹੀਂ।
ਬਾਬਾ, ਜਦੋਂ ਆਨੰਦ ਕਾਰਜ ਕਰਨ ਆਏ ਆ, ਆਨੰਦ ਕਾਰਜ ਹੋਏ ਆ ਕਿ ਇਦਾਂ ਹੀ ਸਰਟੀਫਿਕੇਟ ਦਿੱਤਾ?
ਹਾਂਜੀ। ਨਹੀਂ ਹੋਏ ਆ।
ਅੱਛਾ, ਆਨੰਦ ਕਾਰਜ ਨਹੀਂ ਹੋਏ।
ਲੈ, ਇਹ ਤਾਂ ਬੇੜਾ ਬਿਠਾਇਆ।
ਲੈ, ਆਨੰਦ ਕਾਰਜ ਵੀ ਨਹੀਂ ਹੋਏ, ਉਹੀ ਸਰਟੀਫਿਕੇਟ। ਕਿੰਨੇ ਪੈਸੇ ਲਏ ਬਾਬਾ?
ਉਹ ਯਾਰ, ਮੇਰਾ ਕਹਿਣਾ ਸੀ ਪੈਸੇ ਨਹੀਂ ਦਿੰਦੇ ਕਿ ਨਿਸ਼ਾਨ ਸਾਹਿਬ ਦਾ ਹੱਥ ਮੈਂ ਕਿਸੇ ਤੋਂ ਪੈਸਾ ਨਹੀਂ ਦਿੰਦਾ।
ਨਹੀਂ, ਆਨੰਦ ਕਾਰਜ ਤਾਂ ਨਹੀਂ ਹੋਏਗੇ। ਚਲੋ ਕੋਈ ਗੱਲ ਨਹੀਂ। ਇਹ ਗੱਲ ਬਾਬਾ ਸੱਚੀ ਗੱਲ ਕਹਿੰਦਾ ਵੀ ਆਨੰਦ ਕਾਰਜ ਤਾਂ ਨਹੀਂ ਹੋਏਗੇ?
ਨਹੀਂ।
ਸਰਟੀਫਿਕੇਟ ਕੱਲਾ ਦਿੱਤਾ ਕਾਗਜ਼ ਤੇ ਲਿਖ ਕੇ।
ਸਾਈਨ ਹੋਏ।
ਸਾਹਿਬ ਬਾਦਾ ਗੱਲ ਸਹੀ।
ਇੱਥੇ ਗੱਲਾਂ ਹੁੰਦੀਆਂ ਬੈਠੇ ਬੈਠੇ ਨੂੰ ਕਹਿੰਦਾ।
ਤੈਨੂੰ ਕੀ ਪਤਾ ਕਿੰਨੇ ਪੈਸੇ ਦਿੱਤੇ ਆ? ਕੀ ਪਤਾ
ਹੋਰ ਵੀ ਕੀਤੇ
ਇਹਨੇ ਕਿਹਾ ਹੋਰ ਵੀ ਕੀਤੇ ਆ।
ਜੋ ਵੀ ਨਿਕਲ ਆਉਂਦੇ।
ਹੋਰ ਵੀ ਕੀਤੇ ਨੇ, ਕੱਲੇ ਇੱਕ ਨਹੀਂ ਕੀਤੇ।
ਮੈਂ ਕਿੰਨੇ ਪੈਸੇ ਲਾ ਕੇ ਪਾਲੀ
ਕਹਿੰਦਾ ਪ੍ਰਧਾਨ ਸਿੰਘ ਨੇ ਕਹਿੰਦਾ ਹੋਰ ਵੀ ਕੰਮ ਗਲਤ ਕੀਤਾ, ਹੋਰ ਕੁੜੀਆਂ ਦੇ ਆਨੰਦ ਕਾਰਜ ਕਰਵਾਏ ਆ।
ਓਏ, ਮੇਰੀ ਗੱਲ ਸੁਣ, ਇੱਕ ਮਿੰਟ ਗੱਲ ਸੁਣ, ਇੱਕ ਤੂੰ ਗਲਤੀ ਕਰ, ਉਹ ਪਰਿਵਾਰ ਦੇ ਕਿੱਦਾਂ ਜਾਵੇ?
ਕਾਹਨੂੰ ਧੱਕਾ ਕੀਤਾ, ਦੱਸ।
ਮੈਨੂੰ ਇੱਕ ਮਿੰਟ ਦੱਸ, ਤੂੰ ਬਾਬਾ ਬਜ਼ੁਰਗ ਆ।
ਹਾਂ, ਦੱਸ।
ਤੈਨੂੰ ਅਸੀਂ ਦੱਸ ਨਾ ਤੇਰੇ ਨਾ ਅਸੀਂ ਤੈਨੂੰ
ਸਾਡਾ ਪਿਓ ਵਰਗਾ, ਤੂੰ ਦੱਸ।
ਸਾਡਾ ਇਹਦਾ ਕੰਮ ਹੈ ਨਹੀਂਗਾ ਤੇਰਾ ਵੀ।
ਹਾਂ, ਮੇਰੀ ਇੱਕ ਤੇ ਤੂੰ ਕਰਕੇ ਫਰੋਡ। ਸੁਣ ਮੇਰੀ ਗੱਲ।
ਉਹ ਮਾੜੇ ਕੰਮ ਕੀਤੇ ਆ ਜੀ।
ਤੂੰ ਅਗਲੇ ਦੀ ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਰੱਖਦੀ ਆ।
4 ਲੱਖ ਰੁਪਇਆ ਲੱਗਦਾ।
4 ਲੱਖ ਰੁਪਏ ਲੱਗਿਆ, ਤੂੰ ਖੂਹ ਤੈਨੂੰ ਦੇਣਾ ਪਊਗਾ।
4 ਲੱਖ ਰੁਪਇਆ ਲੱਗਦਾ ਸਾਡੇ। ਹਾਂ, 4 ਲੱਖ ਰੁਪਇਆ ਅਸੀਂ ਕਵਾਂਗੇ।
ਪੋਤੀ ਭਾਜੇ ਜਾਂ ਤੇਰੀ ਕੁੜੀ ਭਾਜੇ ਜੇ ਕੋਈ ਆਨੰਦ ਕਾਰਜ ਜੇ ਤੂੰ ਕਰਵਾ ਦੇਗਾ?
4 ਲੱਖ ਰੁਪਇਆ ਲੱਗਿਆ ਸਾਡਾ, ਪੜ੍ਹਾਈ ਨੇ ਸਾਡਾ, ਪੜ੍ਹਾਈ ਚੱਲੀ ਗਈ ਸਾਡੀ।
ਇਹ ਬਾਬਾ ਜੀ, ਆ ਵੇਖੋ, ਆ ਜੋੜੇ ਤੁਹਾਡੇ ਮੂਹਰੇ ਹੱਥ। ਆ ਵੇਖੋ, ਮੇਰੀ ਗੱਲ ਸੁਣੋ, ਇਹ ਗੁਰਦੁਆਰਾ ਸਾਰੀ ਸਾਂਝੀ ਵਾਰਤਾ ਦਾ, ਠੀਕ ਹੈ ਨਾ? ਇਹਦੇ ਕੱਲੇ ਚ ਦੀ ਦੁਕਾਨਦਾਰੀਆਂ ਬੰਦ ਕਰ ਦੋ। ਇਹ ਜਾਲੀ ਆਨੰਦ ਕਾਰਜ, ਜਾਲੀ ਆਨੰਦ ਕਾਰਜ ਇੱਥੇ ਨਹੀਂ ਬੁਲਾਏ।
ਮਾਂ ਪਿਓ ਨੂੰ ਕਿਉਂ ਨਹੀਂ ਬੁਲਾਇਆ ਤੂੰ?
ਤੂੰ ਲੈ ਕੇ ਆਓ।
ਤੂੰ ਵੜਦੇ ਕਿਵੇਂ ਦਿੱਤੇ ਅੰਦਰ?
ਸਾਂਝਾ ਹੈਗਾ।
ਕਿਉਂ ਹੋ ਗਈ?
ਗਲਤੀ ਕਿਉਂ ਹੋ ਗਈ? ਗਲਤੀ ਮੰਨਦੀ ਹੈ।
ਕਿਉਂ ਹੋ ਗਈ? ਥਾਣੇ ਕਹਿੰਦਾ ਮੈਂ ਥਾਣੇ ਜਾਣਾ ਹੈ।
ਨਾਲ ਲਿਖਣਾ ਤੇਰਾ ਨਾਮ।
ਟੱਬਰ ਨੂੰ ਜੇਲ੍ਹ ਕਰਨੀ
4 ਲੱਖ ਰੁਪਇਆ।
ਤੁਸੀਂ ਐ ਕਰੋ, ਤੁਸੀਂ ਆਪਦੀ ਕੁੜੀ ਤੋਰ ਦਿਓ, ਅਸੀਂ ਗਲਤੀ
ਤੇਰੀ ਕੁੜੀ ਤੋਰ ਦੇ, ਮੁੰਡੇ ਨੂੰ।
ਪੋਤੀ ਨੂੰ ਤੋਰਾ।
ਤੇਰੀ ਪੋਤੀ ਨੂੰ ਤੋਰ।
ਪੋਤੀ ਮੰਨ ਲਾਂਗੇ ਅਸੀਂ।
ਮੇਰੀ ਗੱਲ ਸੁਣ, ਮੈਂ
ਅਸੀਂ ਤੂੰ ਪੋਤੀ ਨੂੰ ਤੋਰ।
ਉਹ ਸੱਦਣ ਨਹੀਂ ਗਾ, ਤੂੰ ਸਾਥ ਠੀਕ ਹੈ ਨਾਮ ਦੀ
ਸਾਡੇ ਮੁੰਡੇ ਨੂੰ ਤੋਰ, ਪੋਤੀ ਨੂੰ ਆਦੀ।
ਤੂੰ ਕੱਢ, ਤੂੰ ਪੋਤੀ ਤੂੰ ਮਰਜ਼ੀ ਲੈ ਤੂੰ ਆਪਣੀ ਧੀ ਲੈ।
ਤੂੰ ਮਰਜ਼ੀ ਲੈ ਕੇ
ਕਿੰਨਾ ਰੁੱਖ ਲੱਗੂਗਾ ਤੈਨੂੰ ਦੱਸ।
ਪੋਤੀ ਦਾ ਕਹਿੰਦਾ ਮੈਂ ਚੱਕਰ ਨਹੀਂ ਲਾਣਾ।
ਤੂੰ ਗਲਤ ਕਰ ਸਕਦਾ, ਤੂੰ ਗਲਤ ਕਰ ਸਕਦਾ।
ਸਾਡੇ ਨਾਲ ਐਸਾ ਮਰੇ ਆ, ਐਸਾ ਮਰੇ ਆ, ਸਾਨੂੰ ਮਾਰ ਦੇਗਾ, ਐਸਾ ਮਰੇ ਆ।
ਕੋਰਟ
ਹਾਂ, ਤੂੰ ਗਲਤੀ ਬਹੁਤ ਦੱਸ।
ਇਹ ਤੁਸੀਂ ਧਰਮ ਦੇ ਬਣੇ ਆ ਇੱਥੇ ਦੁਕਾਨਦਾਰੀਆਂ
ਨਹੀਂ, ਤੂੰ ਠੇਕੇਦਾਰ
ਹੋਰ ਤੂੰ ਇੱਥੇ ਬੈਠਾ, ਇੱਥੇ ਉਹ ਇੱਥੇ ਬੈਠਾ ਤੂੰ ਇੱਥੇ।
ਜਿਵੇਂ ਕਹਿਣਗੇ ਉਹ
ਪੋਤੀ ਨੂੰ ਬਾਹਰ।
ਕੁੜੀ ਨੂੰ ਤੋਰ।
ਤੇਰੀ ਭਰਾ ਦੀ ਕੁੜੀ ਨੂੰ ਲੈ ਜਾ।
ਸਾਨੂੰ ਜਵਾਬ ਦੇ।
ਮੇਰਾ ਕਹਿਣ ਦਾ ਮਤਲਬ
ਹਾਂ, ਸਾਨੂੰ ਜਵਾਬ ਦੇ।
ਤੂੰ ਪੈਸੇ ਕਿਉਂ ਲਏ?
ਕੋਈ ਨਹੀਂ ਲਿਆ।
ਪੈਸੇ ਕਿਉਂ ਨਹੀਂ ਲਏ?
ਕਿਉਂ ਨਹੀਂ?
ਤੈਨੂੰ ਪੈਸੇ ਦਿੱਤੇ ਆ।
ਐਵੇਂ ਮੋਹਰ ਲਾ।
ਉਹ ਵੀ ਬੰਦਾ ਬਚਾਵਾਂਗੇ ਜਿਹਨੇ ਕਰਾਏ ਆ। ਹਾਂ, ਉਹ ਬੰਦਾ ਵੀ ਬਚਾਵਾਂਗੇ ਤੇਰੇ ਨਾਲ, ਠੀਕ ਆ? ਜਿਹਨੇ ਨਾਮ ਤੋਂ ਕਰਾਏ ਆ ਉਹ ਵੀ ਤੈਨੂੰ ਦੱਸਤਾ ਮੈਂ।
ਹੁਣ ਜਵਾਬ ਤਾਂ ਦੇ ਦੇ।
ਹਾਂ, ਤੈਨੂੰ ਦੱਸਤਾ।
ਮੈਂ ਪਰਿਵਾਰ ਨੂੰ ਜਵਾਬ ਤਾਂ ਦੇ ਰਿਹਾ, ਮੈਂ ਕੋਲ ਹੈ ਹੀ ਨਹੀਂ ਮੈਂ।
ਹਾਂ, ਤੈਨੂੰ ਦੱਸਤਾ।
ਤੇਰੀ ਭੋਗੀ ਪਈ ਸਾਡੀ।
ਆਨੰਦ ਕਾਰਜ ਹੋਈ ਨਹੀਂ ਇੱਥੇ। ਆਨੰਦ ਕਾਰਜ ਹੋਈ ਨਹੀਂ, ਇਹ ਕਹਿੰਦਾ ਆਨੰਦ ਕਾਰਜ ਹੋਈ ਨਹੀਂ।
ਬੈਠਾ ਇੱਥੇ, ਤੂੰ ਵੀ ਆਪਦੇ ਤੂੰ ਖਾਣ ਨੂੰ ਬੈਠਾ ਇੱਥੇ।
ਜਿਆਦਾ ਨਾ ਰੌਲਾ ਨਾ ਪਾ ਤੂੰ।
ਆਹੋ, ਕਿਉਂ ਨਾ ਕਿਉਂ ਨਾ ਬਾਤ?
ਮੈਨੂੰ ਦਿੰਦਾ।
ਆਹੋ, ਤੈਨੂੰ ਦੱਸਤਾ।
ਕੀ ਕਰਦੇ?
ਹਾਂ, ਕੀ ਕਰਦੇ ਤੂੰ ਦੱਸ?
ਮਾਰ ਤੂੰ ਸਾਡੇ।
ਹਾਂ, ਕੀ ਮਾਰ ਦੇਗਾ ਤੂੰ ਦੱਸ? ਆਹ ਇੱਥੇ ਮਾਰ ਜਾਵਾਂਗੇ।
ਗੁੰਡ ਫਾੜ ਕੇ ਵਿੱਚ ਵੜ ਜਾਂਗੇ।
ਆਹੋ।
ਪੱਟ ਕੇ ਨਾ ਤੇਰੇ ਹੱਥ ਫਾਈ ਦੀ, ਤੈਨੂੰ ਪਤਾ ਲੱਗ।
ਆਹੋ, ਪਤਾ ਲੱਗ ਜਾਂਦਾ ਤੈਨੂੰ ਪੈਸੇ ਲੈਣ ਦਾ।
ਹੋ ਪੈਸੇ
ਇਹ ਨਵਾਂ ਆਹ ਨਾਲ ਹੀ ਰਹਿਣਾ।
ਆਨੰਦ ਕਾਰਜ ਕਾਹਤੋਂ
ਹੁੰਦੇ ਆ।
ਆਹੋ, ਉਹਦੇ ਭਰਾ ਦੀ ਕੁੜੀ ਤੋਂ।
ਵਾਹ।
ਕੀ ਮਰਜ਼ੀ ਤੋਂ ਸਾਡੇ ਮੁੰਡੇ।
ਮੁੰਡਾ ਨੂੰ ਆਉਂਦੇ ਅਸੀਂ ਤੇ ਕੁੜੀ ਤੋਂ।
ਮੇਰਾ ਇੰਨਾ ਨਾ ਬੋਲਣਾ।
ਹਾਂ, ਬਸ। ਕਿਉਂ ਬੋਲ, ਸਾਨੂੰ ਤਾਂ ਔਖਾ ਹੈ। ਆਹੋ।
ਬੱਚੇ ਬੈਠੇ।
ਆਹੋ, ਸਾਡੇ ਪੱਕੇ ਪਏ ਢਿੱਡ। ਆਹੋ, ਅਸੀਂ ਮੰਗ ਮੰਗ ਕੇ ਲਈ ਆ ਰੱਬ ਕੋਲੋਂ।
ਬਾਪੂ ਜੀ।
ਹਾਂ, ਤੈਨੂੰ ਦੱਸਤਾ।
ਕੁੜੀ ਦਾ, ਉਹਨਾਂ ਦੇ ਪਰਿਵਾਰ
ਕਿਉਂ ਦਿੱਤਾ ਤੂੰ ਦੱਸ?
ਤੇਰੇ
ਤੂੰ ਦੱਸ।
ਕਹਿੰਦੇ ਮਾਂ ਪਿਓ ਨੂੰ ਬੁਲਾਓ।
ਸਾਡੀ ਕਰਦੇ ਗੁਰੂ ਘਰ ਬੇਅਦਬੀ ਕਰਦਾ ਤੂੰ ਬੈਠਾ।
ਹਾਂ, ਦੱਸ।
ਬੇਅਦਬੀ ਕਰਦਾ ਫਿਰ ਗੁਰੂ ਘਰ ਦੀ ਤੂੰ।
ਹਰਦੀਪ ਸਿੰਘ, ਮਾਂ ਦਾ ਲੈ ਕੇ ਚੱਲੋ ਇੱਥੇ, ਗੱਡੀ ਮੰਗਾਓ।
ਹੋਰ ਇਹਨਾਂ ਦੇ ਹਵਾਲੇ ਛੱਡਣੇ ਤੇ ਕੱਲ ਨੂੰ ਤਾਂ ਵੇਚ ਦੇਣਗੇ ਗੁਰੂ ਨੂੰ ਵੀ ਇਹ।
ਬਹੁਤ ਜ਼ਿਆਦਾ ਬੇਅਦਬੀ ਕਰਦੇ ਪਏ।
ਬਾਬਾ, ਸਾਰੀ ਤੇਰੀ ਉਮਰ ਲੰਘ ਗਈ, ਚਿੱਟੀ ਦਾੜੀ ਤੇਰੀ।
ਸਾਲ ਹੋ ਗਿਆ ਗੁਰਦੁਆਰਾ।
ਨਹੀਂ ਤੇ ਤੂੰ ਸਰੂਪ ਤੇ ਤੂੰ ਨਹੀਂ ਹੋਏ ਕੱਲਾ ਬਾ ਕੱਟ ਕੇ ਦੇ ਸਰਟੀਫਿਕੇਟ।
ਆਨੰਦ ਕਾਰਜ ਨਹੀਂ ਹੋਏ।
ਕੱਲਾ।
ਹੁਣ ਕੱਲਾ ਸਰਟੀਫਿਕੇਟ ਕੱਟ ਕੇ ਦੇ ਤਾਂ ਆਨੰਦ ਕਾਰਜ ਤਾਂ ਹੋਏ ਨਹੀਂ ਕਿ ਅਦਾਲਤ ਨੂੰ ਵੀ ਇਹਨੇ ਗੁੰਮਰਾਹ ਕੀਤਾ ਬੰਦੇ ਨੇ।
ਤੂੰ ਕਾਨੂੰਨ ਦਾ ਵੀ ਦੋਸ਼ੀ ਆ।
ਨਹੀਂ, ਦੋਸ਼ੀ ਮੈਂ ਕਾਨੂੰਨਾਂ ਦਾ
ਤੂੰ ਖਾਲਸਾ ਪੰਥ ਦਾ ਤਾਂ ਹੈਗਾ ਹੀ ਹੈਗਾ, ਕਾਨੂੰਨ ਦਾ ਵੀ ਦੋਸ਼ੀ ਆ ਤੂੰ।
ਸੱਦਣ ਨਹੀਂ ਗਿਆ, ਮੇਰਾ ਕਹਿਣ ਦਾ ਦੱਸਾਂ ਗੱਲ ਕੀ ਹੈ, ਮੈਂ ਕੋਈ ਸੱਦ
ਬੇੜਾ ਸਾਡੇ ਸਿਰ 'ਚ, ਸਾਡੇ ਸਾਰਿਆਂ ਦੇ ਸਿਰ ਦੀਆਂ ਪੱਗਾਂ ਤੇ ਤੈਨੂੰ ਖਿਆਲ ਨਹੀਂ, ਸਾਰੇ ਸਿੱਖ ਕੌਮ ਤੇਰੇ ਤੇ ਲਾਹਨਤਾਂ ਪਾਊਗੀ।
ਯਾਰ ਮੇਰਾ ਕਹਿਣ ਦਾ
ਜਿਹਦੇ ਕੋਲੇ ਵੀ ਵੀਡੀਓ ਜਾਊਗੀ, ਅਗਲੇ ਨੇ ਕਹਿਣਾ ਗੁਰਦੁਆਰੇ ਦੇ ਠੇਕੇਦਾਰ ਬਣੇ, ਦੁਕਾਨਾਂ ਖੋਲੀਆਂ ਤੇ ਗੁਰੂ ਦੇ ਨਾਂ ਤੇ ਤੁਸੀਂ 2-2000 ਰੁਪਇਆ ਲੈਣੇ ਆ।
ਨਹੀਂ,
ਤੈਨੂੰ ਕਿਹਨੇ ਅਧਿਕਾਰ ਦਿੱਤਾ 2000 ਰੁਪਇਆ ਲੈਣ ਦਾ?
ਮੈਂ ਠੇਕੇਦਾਰ ਆ।
ਠੇਕੇਦਾਰ ਆ, ਕੀ ਕੀਤਾ ਵਾ? ਆ ਕੀ ਕੀਤਾ?
ਚਲੋ ਮੇਰਾ ਕਹਿਣ ਦਾ
ਪਰਿਵਾਰ ਖੇਰੂ ਖੇਰੂ ਕਰਦਾ।
ਮੈਂ ਮੰਨਦਾ ਗਲਤੀ ਹੋ ਗਈ ਮੈਥੋਂ, ਮੈਂ ਮੰਨਦਾ।
ਇਹ ਗਲਤੀ ਨਹੀਂ, ਪਾਪ ਆ ਇਹ। ਇਹਨੂੰ ਪਾਪ ਕਹਿੰਦੇ ਆ, ਅੱਜ ਸੁਣ ਲਓ।
ਹੁਣ 1.5 ਸਾਲ ਪਹਿਲਾਂ ਤੂੰ ਉਦੋਂ ਹੀ ਮੰਨਿਆ ਸੀ ਮੇਰੇ ਤੋਂ ਗਲਤੀਆਂ ਹੋ ਗਈਆਂ, ਮੇਰੇ ਤੋਂ ਗਲਤੀ ਹੋ ਗਈ, ਉਹ ਛੱਡਤਾ। ਆ 1.5 ਸਾਲ ਬਾਅਦ ਫੇਰ ਪਤਾ ਨਹੀਂ 4-5 ਫੇਰ ਹੋ ਗਏ ਆ। ਕਹਿ ਕੇ ਗਏ ਇੱਥੇ ਇਸੇ ਜਗ੍ਹਾ ਤੇ ਬੈਠਾ ਸੀਗਾ, ਇਸੇ ਜਗ੍ਹਾ ਤੇ ਬਹਿ ਕੇ
ਇੱਕ ਵੀ ਹੋਇਆ ਹੋਵੇ, ਇੱਕ ਵੀ ਮੈਂ ਚਾਰ ਹੋਏ ਨਾ ਪੰਜ ਹੋਇਆ, ਇਹ ਪਤਾ ਨਹੀਂ ਮੇਰਾ ਕਹਿਣਾ ਕਿਵੇਂ ਹੋ ਗਿਆ।
ਸਰਟੀਫਿਕੇਟ ਪਏ ਆ ਸਾਡੇ ਕੋਲੇ।
ਆਹ ਸਰਟੀਫਿਕੇਟ ਵੇਖ ਕੇ ਸਾਨੂੰ ਕੀ ਪਤਾ?
ਸਰਟੀਫਿਕੇਟ ਪਏ ਆ ਬਾਪੂ ਜੀ ਸਾਡੇ ਕੋਲੇ।
ਅਸੀਂ ਆਪਦੇ ਘਰੇ ਬੈਠੇ ਸਰਟੀਫਿਕੇਟ ਬੋਲੀ ਐ ਤੇਰੇ ਚਾਰ ਪੰਜ
ਵੀ ਤੁਸੀਂ ਜਿਹੜੀ ਗਲਤੀ ਕੀਤੀ ਆ, ਪਰਦੇ ਕੱਚ ਤੇ ਆਇਆ, ਮਾਫੀ ਤੁਹਾਨੂੰ ਇਹ ਦਿੱਤੀ, ਸਾਰੀ ਸੰਗਤ ਨੇ ਮਾਫੀ ਦਿੱਤੀ ਆ। ਸੰਗਤ ਇੱਥੇ ਕਹਿੰਦੇ।
ਇਹ ਮਾੜਾ ਜਿੰਨੇ ਸਵਾਲ ਪੁੱਛਣਾ ਉਹਨਾਂ ਨਹੀਂ, ਥੋੜਾ ਲੰਬਾ ਖਿੱਚੋਗੇ, ਇੱਕ ਮਹੀਨੇ ਤੋਂ ਸਾਰੀ ਲਾਪਤਾ, ਠੀਕ ਹੈ, 18 ਸਾਲ ਉਮਰ ਆ, ਲੰਬਾ ਲੰਬਾ ਖਿੱਚੋ, ਅਸੀਂ ਘੱਟ ਪੁੱਛਣਾ, ਤੁਸੀਂ ਜ਼ਿਆਦਾ ਬੋਲਣਾ, ਸਾਡਾ ਔਖਾ ਹੋ
ਮੁੰਡੇ ਨੂੰ ਫੜਿਆ ਸੀ ਮਹੀਨੇ ਬਾਅਦ।
ਕੌਣ ਆ ਮੁੰਡਾ, ਕੀ ਲੱਗਦਾ ਤੁਹਾਡਾ?
ਉਹ ਸਾਡਾ ਭਰਾ ਲੱਗਦਾ ਜੀ।
ਤੇ ਵਿਆਹ ਕਰਾ ਲਿਆ ਇਹਨਾਂ ਨੇ?
ਵਿਆਹ ਨਹੀਂ ਕਰਾਇਆ ਜੀ ਹਜੇ ਉਹਨਾਂ ਨੇ।
ਤੇ ਇੱਥੇ
ਜ਼ਿਆਦਾ ਨਾ ਦੇਖੋ, ਮੇਰਾ ਕਹਿੰਦੇ ਨਾਂ ਨਹੀਂ ਲੈਣ ਦੀ ਲੋੜ।
ਤੈਨੂੰ ਤਾਂ ਹੁੰਦਾ, ਸਾਨੂੰ ਪਤਾ ਨਹੀਂ ਹੁੰਦਾ।
ਰੁਪਈਏ ਲੈ ਲੈ ਕੇ ਉੱਥੇ ਬਹਿ ਗਿਆ।
ਭੈਣ ਜੀ, ਉੱਧਰ ਹੋ ਜਾਓ।
12 12 ਪੜਾਈਏ, 4.5 ਹੋਇਆ ਵਾ ਸਾਡਾ।
ਉੱਧਰ ਹੋ ਜਾਓ, ਉੱਧਰ,
4 ਲੱਖ ਰੁਪਇਆ।
ਤੇ ਸਾਢੇ ਚਾਰ
ਉਹ ਤੈਨੂੰ ਪੈਣਾ 4 ਲੱਖ ਰੁਪਈਆ।
ਹਾਂ, 4 ਲੱਖ ਰੁਪਇਆ ਪੜਾਈ।
ਜਾ ਕੇ
ਬਾਬਾ ਅਸੀਂ ਕੀ ਕਰਕੇ ਅਸੀਂ ਕੀ ਕਰਕੇ ਦੱਸੋ?
ਵਕੀਲ ਵਕੀਲ
ਉਹ ਨਹੀਂ ਪਤਾ।
ਤੇਰੇ ਨਾਲ ਕੀ ਗੱਲ ਹੋਈ ਆ, ਤੂੰ ਪੁੱਛ ਗੱਲ, ਉਹਦੇ ਨਾਲ ਗੱਲ ਕਰ।
ਉਹਦੇ ਨਾਲ ਗੱਲ ਕਰ।
ਕਿੰਨੇ ਪੈਸੇ ਲਏ ਆ?
ਕਿੰਨੇ ਪੈਸੇ
ਵਕੀਲ ਕੋਲੋਂ ਕਿੰਨੇ ਪੈਸੇ ਲਏ ਤੂੰ? ਵਕੀਲ ਕੋਲੋਂ ਕਿੰਨੇ ਪੈਸੇ ਲਏ ਤੂੰ?
ਨਹੀਂ ਪਤਾ ਕਿ ਕਿੰਨੇ ਲੈ
ਤੇਰੇ ਵੀ ਬੈਠਾ ਇੱਥੇ।
ਸਾਰਾ ਪਤਾ ਲੱਗ ਜੂ ਤੁਹਾਨੂੰ ਹੁਣੇ।
ਤੈਨੂੰ ਸਾਡੀ ਦੇਣ ਦਾ ਪਤਾ ਲੱਗ ਗਿਆ।
ਰੁਪਈਆ ਦਾ ਪਤਾ
ਲੱਗਿਆ,
ਤੈਨੂੰ ਸਾਰਾ ਪਤਾ ਲੱਗ ਜੂ।
ਤੈਨੂੰ ਸਾਰਾ ਪਤਾ ਤੈਨੂੰ ਵੇਚ ਕੇ ਹਟਿਆ ਆਪਦੀ ਪੋਤੀ ਤੋਂ ਸਾਡੇ ਮੁੰਡੇ ਮਗਰ। ਹਾਂ, ਤੂੰ ਨਾ ਬੋਲ।
ਕਿਉਂ ਨਾ ਬੋਲ ਜਾਂਦੇ?
ਤੂੰ ਨਾ ਬੋਲ।
ਕਿਉਂ ਨਾ ਬੋਲ ਜਾਂਦੇ?
ਫੇਰ ਢੱਡ ਮੱਚੂਗਾ ਤੇਰਾ ਸਾਡੇ ਨੂੰ ਹੈ।
ਸਾਨੂੰ ਤਾਂ ਔਖਾ ਹੈ, ਸਾਡੀ ਧੀ ਆ, ਥੋੜੀ ਜਿਹੀ ਪਾਲੀ ਆ ਇਹ।
ਨਾ ਨਾ, ਇਹ ਕੰਮ ਨਹੀਂ ਕਰਨਾ। ਉੱਥੇ ਬਹਿ ਜਾ ਫਿਰ। ਨਾ, ਇਹ ਨਹੀਂ ਗੱਲ। ਉਹ ਮਾਤਾ ਜੀ, ਸਾਡੀ ਗੱਲ ਮੰਨਣੀ ਹੈ? ਉੱਥੇ ਬੈਠੋ।
ਓਏ ਬਾਲਾ ਕਰਨਾ ਮੀਡੀਆ ਚੱਲਦਾ ਹੈਗਾ।
ਬਾਹਰ ਜਾ ਕੇ ਮਰਿਆਦਾ ਦੱਸੀ। ਉਹੀ ਗੱਲ ਹੈ, ਤੁਸੀਂ ਕਰਦੇ ਪਏ ਆ, ਗੁਰਦੁਆਰੇ ਜਾ ਕੇ ਹੋ ਜਾਂਦੇ ਆ, ਹੋ ਜਾਂਦੇ ਆ।
ਤੇਰੀ ਕੁੜੀ ਭੱਜੇ ਫੇਰ। ਨਹੀਂ, ਤੇਰੀ ਕੁੜੀ ਭੱਜੇ।
ਉਹ ਬਾਬਾ,
ਉਹ ਨਾ ਯਾਰ।
ਜਿੰਨੇ ਕੋਲ ਐਵੇਂ ਤੁਸੀਂ ਚੱਕ ਕੇ ਹੱਥ ਚੱਕ ਲੈਣੇ ਆ, ਦੱਸ ਹੋਇਆ ਕਿ ਨਾ? ਉਹੀ ਗੱਲ ਤੁਸੀਂ ਆਪਦਾ ਹੁਣ ਬਾੜਾ ਨਾ, ਪਤਾ ਕੀ ਗੱਲ ਆ, ਅਸੀਂ ਕੋਈ ਨਹੀਂ ਕਹਿੰਦੇ ਇਹਨੂੰ, ਆਪਦਾ ਆਰਾਮ ਨਾਲ ਰਹਿ ਜਾ। ਪਤਾ ਨਹੀਂ ਕੀ ਕੋਰਸ ਕਰਾ ਦੇ, ਤੁਸੀਂ ਵੀ ਕੁੜੀਆਂ ਨੂੰ ਕੋਰਸ ਕਰਾਉਣੇ ਹੀ ਆਪਦੀਆਂ ਨੂੰ।
ਤੂੰ ਨਾ ਪੜਾਈ ਆਪਦੀ ਨੂੰ।
ਬਾਪਾ
ਨਾ
ਹਾਂ।
ਕਹਿੰਦਾ 2000 ਕੀਤਾ, ਕਿੰਨੇ ਪੈਸੇ ਲਏ?
ਉਹ ਨਹੀਂ, ਮੇਰੀ ਗੱਲ ਸੁਣ, ਇੱਧਰ ਮੇਰੀ ਗੱਲ ਸੁਣ।
ਪਾਣੀ ਪੀ ਕੇ ਸੌ ਜਾਂਦੇ।
ਜੇ ਮੈਂ ਝੂਠ ਮਾਰਾਂ ਨਾ ਤੇ ਮੇਰਾ ਕਹਿੰਦਾ ਮੇਰਾ ਪਟਨਾ ਸਾਹਿਬ ਤੋਂ ਆਣ ਕੇ ਸੇਵਾ ਕਰਾ ਰਿਹਾ, ਮੈਥੋਂ ਗਲਤੀ ਹੋ ਗਈ, ਮੈਂ ਗਲਤੀ ਮੰਨੀ ਜਾਂਦਾ।
ਕਿੰਨੇ ਕਰੀ ਹੁੰਦੀ ਗਲਤੀ? ਗਲਤੀ ਕਿੰਨੇ ਕਰੀ ਹੁੰਦੀ ਹੈ?
ਯਾਰ ਕਿੰਨੀ ਵੇਲਾ ਹੋਇਆ, ਮੈਂ ਕਹਿੰਦਾ ਮਾਫੀ ਤਾਂ ਮੰਗੀ ਜਾਂਦਾ।
ਹੁਣ ਕੱਲ ਨੂੰ ਫੇਰ ਕਰਾ ਕੇ ਤੂੰ ਕਹੇਗਾ ਮਾਫੀ ਮੰਗਦਾ ਮੈਂ।
ਬਾਬਾ, ਸਿੱਧੀ ਜੀ ਗੱਲ ਹੈ, ਹੁਣ ਤੈਨੂੰ ਬਾਬਾ ਜੀ ਕੁਛ ਨਾ ਕੋਈ ਬਸ ਤੇਰਾ ਤੂੰ ਜਿਹੜਾ ਕੰਮ ਕਰਨਾ ਸੀ ਤੂੰ ਕਰ ਦਿੱਤਾ।
ਬਸ ਠੀਕ ਆ, ਠੀਕ।
ਤੈਨੂੰ ਨਹੀਂ ਪਤਾ ਸੀ ਵੀ ਇਹ ਕੰਮ ਹੁੰਦੇ ਆ ਜਾਂ ਨਹੀਂ ਹੁੰਦੇ। ਤੂੰ ਅਸੀਂ ਤਾਂ ਦੇਖ, ਕਾਨੂੰਨ ਨੇ ਜਿਹੜੀ ਕਾਰਵਾਈ ਕਰਨੀ ਆ ਉਹ ਕਾਨੂੰਨ ਨੇ ਕਰਨੀ ਆ, ਪਰ ਜਿਹੜੀ ਪੰਥ ਦੇ ਲੇਖੇ ਦੇ ਵਿੱਚ ਤੇ ਗੁਰੂ ਮਹਾਰਾਜ ਸਭ ਦੇ ਸਾਂਝੇ ਨੇ, ਤੇ ਤੂੰ ਉਹਨਾਂ ਦੇ ਨਾਲ ਉਹਨਾਂ ਦੇ ਬਿਹਾਫ ਦੇ ਵਿੱਚ ਉਹ ਉਹਨਾਂ ਨੂੰ ਦਿਖਾ ਕੇ, ਇੱਕ ਦੁਕਾਨਦਾਰੀ ਦਿਖਾ ਕੇ
ਨਹੀਂ, ਆਵੇ ਦੁਕਾਨਦਾਰੀ ਹੈ, ਮੈਂ ਦੁਕਾਨਦਾਰੀ ਬਣਾਉਂਦੇ, ਮੈਂ ਨਹੀਂ ਦੁਕਾਨਦਾਰੀ ਮੇਰਾ ਨਾਮ ਜਰਨੈਲ ਸਿੰਘ ਜੀ।
ਤੂੰ ਜ਼ਿੰਦਗੀ ਜ਼ਿੰਦਗੀਆਂ ਕਿੰਨੀਆਂ ਖਰਾਬ।
ਕਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹੋ ਤੁਸੀਂ?
ਗ੍ਰੰਥੀ ਨਹੀਂ, ਮੈਂ ਤਾਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ ਹੋਇਆ।
ਕੀ ਗੱਲਬਾਤ ਹੋਈ ਅੱਜ ਜੀ ਇੱਥੇ?
ਗੱਲਬਾਤ ਕੋਈ ਨਹੀਂ ਦੱਸਾਂ, ਸਾਡੇ ਕੋਲ ਤਾਂ ਜਿਹੜਾ ਵੀ ਆਣ ਕੇ ਰੋਂਦੇ ਸੀ ਤੇ ਉਹਨਾਂ ਨੇ ਮੇਰਾ ਕਹਿੰਦਾ ਸਰਟੀਫਿਕੇਟ ਅਸੀਂ ਦੇਤਾ ਸੀ, ਕੋਈ ਉਹਨਾਂ ਆਨੰਦ ਕਾਰਜ ਕੀਤੇ ਨੇ, ਉਹ ਆਂਦੇ ਸਾਨੂੰ ਸਰਟੀਫਿਕੇਟ ਦੇ ਦਿਓ, ਤੇ ਵਕੀਲ ਵੀ ਨਾਲ ਆਇਆ ਸੀ, ਐਸੀ ਗੱਲ ਨਹੀਂ ਵੀ ਨਹੀਂ ਆਇਆ ਵਕੀਲ। ਤੇ ਅਸੀਂ ਹੈਂ?
ਵਕੀਲ ਕੌਣ ਸੀਗਾ ਜੀ? ਵਕੀਲ ਕੌਣ ਸੀ?
ਵਕੀਲ
ਤੁਸੀਂ ਦੱਸ ਦਿਓ, ਵੈਸੇ ਦੱਸ ਦਿਓ ਕੌਣ ਸੀ।
ਮੈਨੂੰ ਉਹਨਾਂ ਨਾਂ ਨਹੀਂ ਨਾ ਦੱਸੂਗਾ ਮੈਂ।
ਕੁੜੀ ਦਾ ਆਧਾਰ ਕਾਰਡ ਲਿਆ ਸੀਗਾ, ਮੁੰਡੇ ਦਾ ਆਧਾਰ ਕਾਰਡ ਲਿਆ ਸੀ ਤੁਸੀਂ?
ਮੇਰਾ ਕਹਿੰਦਾ ਮੈਨੂੰ ਖਿਆਲ ਜਿਹਾ ਨਹੀਂਗਾ, ਮੈਨੂੰ ਚੇਤਾ ਨਹੀਂ। ਆਹ ਵੇਖੋ, ਆਹ ਫੋਨ ਆਹ ਮੁੰਡੇ ਦਾ ਫੋਨ ਲੈ ਗਿਆ।
ਕਿੰਨਾ ਚਿਰ ਹੋ ਗਿਆ ਜੀ? ਕਿੰਨਾ ਚਿਰ ਹੋ ਗਿਆ ਜੀ ਵਿਆਹ ਉਹਨੂੰ ਸਰਟੀਫਿਕੇਟ ਦਿੱਤੇ ਨੂੰ?
ਹਾਂ, ਮੈਂ ਕਿਹਾ ਜੋ 2 ਮਹੀਨੇ ਦਾ ਲੱਗ ਛਾਗੇ ਹੋ ਗਏ।
ਤੇ ਕੋਈ ਪੜਤਾਲ ਨਹੀਂ ਕੀਤੀ ਵੀ ਕੁੜੀ ਦੀ ਉਮਰ ਘੱਟ ਆ ਵੱਧ ਆ, ਤੁਹਾਡੇ ਵੱਲੋਂ ਕੋਈ ਪੜਤਾਲ ਨਹੀਂ ਕੀਤੀ ਗਈ?
ਨਹੀਂ, ਉਮਰ ਉਹਨਾਂ 20 ਦੱਸਿਆ, 20-25 ਸਾਲ ਦੀ ਦੱਸਿਆ ਸੀ।
ਨਹੀਂ ਤੁਸੀਂ
ਰਾਤੀ ਵਕੀਲ ਨੇ ਵੀ ਗੱਲ ਕੀਤੀ, ਇਹਨਾਂ ਨਾਲ ਗੱਲ ਕੀਤੀ ਸੀ, 25 ਸਾਲ।
ਨਹੀਂ ਆਧਾਰ ਕਾਰਡ ਨਹੀਂ ਲਿਆ ਤੁਸੀਂ ਕੁੜੀ ਦਾ?
ਆਧਾਰ ਕਾਰਡ ਦਾ ਲਿਆ ਹੋਊਗਾ ਮੇਰੇ ਖਿਆਲ 'ਚ।
ਸਿੱਖ ਜਥੇਬੰਦੀਆਂ ਪਹੁੰਚੀਆਂ ਇੱਥੇ, ਉਹ ਕਹਿੰਦੀਆਂ ਨੇ ਕਿ ਤੁਹਾਡੇ ਵੱਲੋਂ ਮਹਾਰਾਜ ਜੀ ਹਜ਼ੂਰੀ ਵਿੱਚ ਜਿਹੜਾ ਨਿਰਾਦਰ ਕੀਤਾ ਜਾ ਰਿਹਾ ਮਹਾਰਾਜ ਜੀ ਦਾ।
ਨਹੀਂ, ਨਿਰਾਦਰ ਤਾਂ ਮੈਂ ਜੇ ਬਜ਼ੁਰਗ ਹਾਂ, ਮੈਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ।
ਕੀ ਕਹਿਣਾ?
ਤੇ ਚੱਲ ਮੇਰਾ ਕਹਿਣ ਦਾ ਮੇਰੇ ਤੋਂ ਗਲਤੀ ਹੋਈ ਹੈ ਤਾਂ ਮੈਨੂੰ ਗਲਤੀ ਮੇਰਾ ਕਹਿਣ ਦਾ ਚਾਹੇ ਮਾਫ ਕਰ ਦਿਓ, ਚਾਹੇ ਮੈਨੂੰ ਜਿਹੜਾ ਡੰਡ ਲਾਉਣਾ ਡੰਡ ਲਾ ਦਿਓ, ਹੋਰ ਕੀ ਹੈ।
ਇਹ ਗਲਤੀ ਕੀ ਹੋਈ ਤੁਹਾਡੇ ਤੋਂ?
ਗਲਤੀ ਇਹੋ ਹੀ ਆਉਂਦਾ ਵੀ ਜਦ ਸਰਟੀਫਿਕੇਟ ਦਿੱਤਾ, ਇਹੋ ਗਲਤੀ, ਹੋਰ ਕਾਹਦੀ ਹੈ ਗਲਤੀ?
ਨਹੀਂ, ਤੁਸੀਂ ਇਹਨਾਂ ਦੇ ਕਹਿਣ ਤੇ ਗਲਤੀ ਮੰਨਦੇ ਪਏ ਕਿ ਆਪ ਤੁਹਾਨੂੰ ਪਤਾ ਵੀ ਗਲਤੀ ਹੋਈ ਹੈ?
ਨਹੀਂ, ਮੰਮੀ ਆਂਦਾ ਵੀ ਹੋ ਸਕਦਾ ਮੇਰੇ ਤੋਂ ਗਲਤੀ ਹੋ ਗਈ ਹੋਵੇਗੀ।
ਬਾਬਾ ਜੀ, ਅੱਗੇ ਵੀ ਦੋ ਤਿੰਨ ਵਾਰੀ ਤੁਹਾਡੇ ਕੋਲੇ ਆਏ ਆ, ਅੱਗੇ ਪਹਿਲਾਂ ਵੀ ਤੁਹਾਡੇ ਵੱਲੋਂ।
ਪੁੱਤ ਦੱਸਾਂ, ਮੈਂ ਪਹਿਲਾਂ ਬਾਹਰ ਫਿਰਦਾ ਰਿਹਾ ਤੇ ਮੇਰਾ ਕਹਿਣ ਦਾ ਬਾਹਰ ਫਿਰਦਾ ਰਿਹਾ, ਸਰਟੀਫਿਕੇਟ ਮੈਂ ਦਿੱਤਾ ਹੋਊਗਾ।
1.5 ਸਾਲ ਪਹਿਲਾਂ।
ਮੈਂ ਇਹਨਾਂ ਨੂੰ ਆਖਿਆ ਸੀ ਵੀ ਅੱਜ ਤੋਂ ਪਿੱਛੇ ਮੈਂ ਨਹੀਂ ਕਰਦਾ, ਮੈਂ ਬੋਲ ਵੀ ਗਿਆ ਸਾਂ।
ਤੇ ਇਹਦਾ ਦੋ ਤਿੰਨ ਵਾਰੀ ਇਹੋ ਜਿਹੀਆਂ ਘਟਨਾਵਾਂ ਹੋ ਚੁੱਕੀਆਂ ਅੱਗੇ ਵੀ।
ਤੇ ਇਹ 2 ਮਹੀਨਾ ਬਾਅਦ ਹੋਇਆ, ਮੈਨੂੰ ਖਿਆਲ ਵੀ ਨਹੀਂ ਹੈ ਵੀ ਮਤਲਬ ਮੇਰੇ ਦਿਮਾਗ ਚੋਂ ਨਿਕਲ ਗਿਆ, ਨਹੀਂ ਤਾਂ ਮੈਂ ਕਰਦਾ ਨਹੀਂ ਆ। ਮੇਰਾ ਕਹਿੰਦਾ ਮੈਂ ਪੈਸਿਆਂ ਪੂਸਿਆਂ ਦੇ ਲਾਲਚ ਨਹੀਂ ਇੰਨਾ ਇਹਨਾਂ ਚੀਜ਼ਾਂ 'ਚ।
ਬਾਬਾ ਜੀ, ਲੱਗਦਾ ਨਹੀਂ ਕਿ ਇੱਕ ਸਾਲ ਦੋ ਇੱਕ ਮਹੀਨਿਆਂ ਤੋਂ 2 ਮਹੀਨਿਆਂ ਤੋਂ ਕੁੜੀ ਲੱਭਦੇ ਪਏ ਆ ਆਪਦੇ ਤੇ ਤੁਸੀਂ ਇੱਥੇ ਉਹਨਾਂ ਦਾ ਸਰਟੀਫਿਕੇਟ ਦੇਈ ਜਾ ਰਹੇ ਹੋ?
ਨਹੀਂ, ਫਿਰ ਮੇਰਾ ਕਹਿਣ ਦਾ ਵੀ ਇਹ ਤਾਂ ਉਹ ਆਂਦੇ ਸੀ ਅਸੀਂ ਮਾਂ ਪਿਓ ਦੇ ਨਾਲ ਸਹਿਮਤ ਹੋ ਕੇ ਆਏ ਹਾਂ। ਉਹ ਤਾਂ ਕੁੜੀ ਵੀ ਆਂਦੀ ਸੀ, ਮੁੰਡਾ ਵੀ ਆਂਦਾ ਸੀ।
ਤਾਂ ਤੁਸੀਂ ਮਾਂ ਪਿਓ ਨਾਲ ਗੱਲ ਕੀਤੀ ਫੋਨ ਤੇ ਜੀ, ਪੁੱਛਿਆ, ਪੜਤਾਲ ਕੀਤੀ?
ਪੜਤਾਲ ਹੁਣ ਵਕੀਲ ਦੱਸੂਗਾ ਤੁਹਾਨੂੰ, ਵਕੀਲ ਨੇ ਜਿਹੜੀ ਵਕੀਲ ਨਾਲ ਗੱਲ ਹੋਈ ਹੈ, ਵਕੀਲ ਦੱਸੂਗਾ।
ਨਹੀਂ, ਵਕੀਲ ਤੁਸੀਂ ਤਾਂ ਪੜਤਾਲ ਕਰਨੀ ਸੀ ਨਾ ਬਾਬਾ ਜੀ ਉਸ ਚੀਜ਼ ਦੀ।
ਸਰਟੀਫਿਕੇਟ ਦੇਣ ਤੋਂ ਪਹਿਲਾਂ
ਮੈਂ ਕੀਤੀ ਸੀ ਪੁੱਤ, ਮੇਰਾ ਕਹਿੰਦਾ ਮੈਂ ਕਿ ਉਹਨਾਂ ਨੂੰ ਆਖਿਆ ਸੀ, ਮੈਂ ਕਿਹਾ ਵੀ ਸਰਟੀਫਿਕੇਟ ਨਜਾਇਜ਼ ਨਾ ਹੁਣ, ਮੇਰਾ ਕਹਿੰਦਾ ਮੈਂ ਕੱਲ੍ਹ ਬੁੱਢੇ ਬਾਰੇ ਮੈਂ ਫਸੂੰਗਾ। ਉਹ ਆਂਹਦੇ ਨਹੀਂ ਬਾਬਾ ਜੀ ਨਜਾਇਜ਼ ਨਹੀਂ ਗਾ, ਅਸੀਂ ਮਤਲਬ ਫਸਣ ਨਹੀਂ ਦਿੰਦੇ ਅਸੀਂ।
ਜਦੋਂ ਸਰਟੀਫਿਕੇਟ ਦਿੱਤਾ ਜਾਂਦਾ ਗੁਰਦੁਆਰਾ ਸਾਹਿਬ ਵੱਲੋਂ ਤਾਂ ਇੱਕ ਰਜਿਸਟਰ ਤੇ ਉਹਦਾ ਪ੍ਰੋਪਰ ਨਾਂ ਲਿਖਿਆ ਜਾਂਦਾ।
ਮੇਰਾ ਕਹਿੰਦਾ
ਤੁਹਾਡੇ ਵੱਲੋਂ ਨਾਂ ਲਿਖਿਆ ਗਿਆ ਰਜਿਸਟਰ ਤੇ?
ਅੱਗੇ ਰਜਿਸਟਰ ਵੀ ਜਦੋਂ ਆਏ ਸੀ, ਇਹ ਲੈ ਗਏ ਸੀ, ਜਥੇਦਾਰ ਲੈ ਗਿਆ ਸੀ ਉਹ ਰਜਿਸਟਰ।
ਹੈ ਨਹੀਂ ਕੋਈ ਰਜਿਸਟਰ ਨਹੀਂ
ਨਹੀਂ ਜਦੋਂ ਨਾਲ ਦੂਜਾ ਆਇਆ ਸੀ।
ਉਹ, ਹੁਣ ਕੋਈ ਰਜਿਸਟਰ ਨਹੀਂ
ਨਵਾਂ ਰਜਿਸਟਰ ਲਾ ਲਓ, ਨਵਾਂ ਰਜਿਸਟਰ ਲਾਇਆ ਕੋਈ?
ਨਹੀਂ ਪੁੱਤ ਅਜੇ ਨਹੀਂ ਲਾਇਆ ਕੋਈ, ਲਾ ਦਿੰਦੇ ਲਾ ਦੂ। ਹੁਣ ਮੈਂ ਆਨੰਦ ਕਾਰਜ ਕਰਨੇ ਨਹੀਂ, ਮੈਂ ਹੱਥ ਜੋੜ ਕੇ ਮੈਂ ਇਹਨਾਂ ਚੀਜ਼ਾਂ ਚਾਹੁੰਦਾ ਹੀ ਨਹੀਂ ਹੈਗਾ।
ਬਾਬਾ ਜੀ, ਪਹਿਲਾਂ ਵੀ ਜਿਹੜੀ ਟੀਮ ਆਈ ਤੁਹਾਡੇ ਕੋਲੇ, ਜਿਹੜੀ ਗੁਰੂ ਸਿੱਖ ਦੀ ਫੌਜ ਆਈ ਹੈ, ਇਹਨਾਂ ਵੱਲੋਂ ਪਹਿਲਾਂ ਵੀ ਤੁਹਾਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਪਹਿਲਾਂ ਵੀ ਤੁਸੀਂ ਮਾਫੀ ਮੰਗ ਕੇ ਖਹਿੜਾ ਛੁਡਾ ਲਿਆ ਸੀਗਾ।
ਪੁੱਤ ਮੈਥੋਂ ਨਾ ਗਲਤੀ ਹੋ ਗਈ, ਮੈਂ ਮੰਨਦਾ ਹੁਣ ਵੀ ਗਲਤੀ ਹੋ ਗਈ ਹੈ। ਮੈਂ ਅੱਗੇ ਵਾਸਤੇ ਆਨੰਦ ਕਾਰਜ ਕਰੂੰਗਾ ਨਹੀਂ, ਭਾਵੇਂ ਸੋਨੇ ਦਾ ਵਿਖਾਲੀ ਦੇਵੇ, ਮੈਂ ਮਹੱਲੇ ਦਾ ਵੀ ਨਹੀਂ ਕਰੂੰਗਾ। ਹੋਰ ਦੱਸ।
ਕਿੰਨੇ ਪੈਸੇ ਲਏ ਸੀ ਤੁਸੀਂ?
ਉਹ ਤਾਂ 2000 ਰੁਪਈਆ ਮੈਂ ਦਿੱਤਾ ਮੈਨੂੰ, ਮੈਂ ਐਵੇਂ ਆਖਾਂ ਤੈਨੂੰ ਮੈਂ 5000 ਲਿਆ, 10,000 ਲਿਆ।
ਇਹਨਾਂ ਦਾ ਰਿਸ਼ਤਾ ਪਤਾ ਸੀ ਤੁਹਾਨੂੰ ਕੀ ਸੀ ਆਪਸ 'ਚ?
ਨਹੀਂ ਮੈਨੂੰ ਨਹੀਂ ਪਤਾ, ਇਹ ਵੀ ਨਹੀਂ ਦੱਸਿਆ ਇਹਨਾਂ ਨੇ।
ਤੇ ਪੜਤਾਲ ਕਰਨ ਤੋਂ ਬਗੈਰ ਹੀ ਤੁਸੀਂ ਸਰਟੀਫਿਕੇਟ ਜਾਰੀ ਕਰਤਾ?
ਸਰਟੀਫਿਕੇਟ ਉਹ ਵਕੀਲ ਨੇ ਦੱਸਿਆ ਵੀ ਇਹ ਮਤਲਬ ਆਨੰਦ ਕਾਰਜ ਕਰਨੇ ਆ ਤੇ ਆਨੰਦ ਕਾਰਜ ਅਸੀਂ ਇਹਦੀ ਉਮਰ ਹੀ ਪੂਰੀ ਹੈ ਤੇ ਮਾਂ ਪਿਓ ਦੇ ਨਾਲ ਵੀ ਸਹਿਮਤ ਆ, ਤੇ ਵਕੀਲ ਨੇ ਸਰਟੀਫਿਕੇਟ ਜਿਹੜਾ ਇਹ ਕੱਟਿਆ ਸੀ।
ਵਕੀਲ ਭੇਜਦਾ, ਵਕੀਲ ਦੀ ਸੈਟਿੰਗ ਹੋਈ ਹੈ ਇਹਦੇ ਨਾਲ, ਉਹ ਆਨੰਦ ਕਾਰਜ ਭੇਜਦਾ ਵਾ।
ਤੁਸੀਂ।
ਇਹ ਮਾਮਲਾ ਇਹ ਜੀ ਵੀ ਇੱਕ ਮੈਨੇ ਪਿੰਡ ਦੀ ਲੜਕੀ ਇੱਥੋਂ ਚਲੀ ਗਈ ਸੀ। ਮੇਰੇ ਹੁਣ ਧਿਆਨ 'ਚ ਮਾਮਲਾ ਆਇਆ ਕਿ ਉਹਨੇ ਬੁੱਗੀਪੁਰੇ ਪਿੰਡ ਦੇ ਇੱਕ ਦੇਵ ਸਿੰਘ ਨਾਂ ਦੇ ਵਿਅਕਤੀ ਨਾਲ ਪੇਪਰ ਮੈਰਿਜ ਕਰਾਈ ਹੈ ਜੀ। ਕੋਰਟ 'ਚ ਪੇਸ਼ ਹੋ ਕੇ ਆਪਦੇ ਆਰਡਰ ਕਰਾਏ।
ਸਰ, ਇਹ ਮਾਮਲਾ ਤੁਹਾਡੇ ਧਿਆਨ 'ਚ ਸੀਗਾ, ਪਰ ਪਰਿਵਾਰ ਵੱਲੋਂ ਕੀ ਆਰੋਪ ਲਗਾਇਆ ਜਾ ਰਿਹਾ ਕਿ ਪੁਲਿਸ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ?
ਸਰ, ਇਹ ਮੇਰੇ ਤੋਂ ਪਹਿਲਾਂ ਦੀ ਗੱਲ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਬਾਕੀ ਜੇ ਕੋਈ ਦੁਬਾਰੇ ਆਉਣਗੇ ਜੀ ਪੜਤਾਲ ਕਰ ਲਾਂਗੇ।
ਜਾਣਕਾਰੀ ਕੀ ਗੱਲ ਹੋਈ ਆ, ਤੁਹਾਡੇ ਕੌਣ ਲੱਗਦੇ ਜਿਹੜੇ ਨਾਲ ਖੜੇ ਆ ਤੇ ਕੀ ਗੱਲਬਾਤ ਹੋਈ ਆ, ਸਾਰੀ ਜਾਣਕਾਰੀ ਦਿਓ।
ਇਹ ਭੈਣ ਹੈ ਮੇਰੀ ਜੀ, ਇਹ ਭੈਣ ਦੇ ਮੇਰੇ ਦਾ ਘਰ ਵਾਲਾ ਹੈਗਾ। ਇਹਨਾਂ ਦੀ ਬੱਚੀ ਗਈ ਆ, ਮਹੀਨਾ ਹੋ ਗਿਆ ਉਹਨੂੰ ਲੈ ਕੇ ਗਏ ਵੇ, ਚਾਚੇ ਦਾ ਸਾਲਾ ਇਹਦੇ ਦਾ ਭਰਾ ਦਾ, ਤੇ ਮਹੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਲੱਭਦਿਆਂ ਨੂੰ, ਸਾਨੂੰ ਲੱਭੀ ਨਹੀਂ ਗਈ। ਇੱਥੇ ਆ ਕੇ ਉਹਨਾਂ ਨੇ ਆਨੰਦ ਕਾਰਜ ਕਰਾਏ ਆ, ਪਤਾ ਨਹੀਂ ਉਹਨਾਂ ਨੇ ਸਰਟੀਫਿਕੇਟ ਦਿੱਤਾ ਕਿ ਨਹੀਂ ਦਿੱਤਾਗਾ। ਤੇ ਹੁਣ ਅਸੀਂ ਮਹੀਨੇ ਤੋਂ ਡੇਢ ਮਹੀਨੇ ਤੇ ਇਹਦੇ ਚਾਚੇ ਨੇ ਫੜ ਲਿਆ, ਮੁੜ ਕੇ ਉਹਦੇ ਉੱਥੇ ਲੈ ਕੇ ਸਰਪੰਚਾਂ ਮੈਂਬਰਾਂ ਦੇ, ਸਰਪੰਚਾਂ ਮੈਂਬਰਾਂ ਨੇ ਲਿਜਾ ਕੇ ਉੱਥੇ ਥਾਣੇ ਪੇਸ਼ ਕਰਤਾ। ਥਾਣੇ ਸਾਡੀ ਕੋਈ ਗੱਲ ਨਹੀਂ ਸੁਣੀਗੀ।
ਕਿਹੜੇ ਥਾਣੇ ਗਏ ਸੀਗੇ ਜੀ?
ਅਸੀਂ ਮਹਿਣੀ ਥਾਣੇ ਗਏ ਸੀ, ਕੋਈ ਗੱਲ ਨਹੀਂ ਸੁਣੀ। ਅਸੀਂ
ਕਦੋਂ ਗਏ ਸੀਗੇ? ਕਿੰਨਾ ਟਾਈਮ ਹੋ ਗਿਆ?
ਉਦੋਂ ਦੂਜੇ ਦਿਨ ਹੀ ਗਏ ਸੀ ਜਿੱਦੇ ਸਾਡੀ ਬੇਟੀ ਗਈ ਆ, ਮਗਲੀ ਸੰਕਰਾਂਤ ਦੀ ਗੱਲ ਹੈਗੀ ਹੈ।
ਮਹੀਨਾ ਹੋ ਗਿਆ, ਡੇਢ ਮਹੀਨਾ, 2 ਮਹੀਨੇ, ਕਿੰਨਾ ਹੋ ਗਿਆ?
ਹਾਂ, ਮਗਲੀ ਸੰਕਰਾਂਤ ਦੀ ਗੱਲ ਹੈਗੀ, ਸਵਾ ਕੁ ਮਹੀਨਾ ਹੋ ਗਿਆ ਤੇ ਉਹਦੇ ਸਾਨੂੰ ਕੋਈ ਗੱਲ ਨਹੀਂ ਸੁਣੀ ਗੀ ਉੱਥੇ ਵੀ ਸਾਡੀ ਥਾਣੇ ਵਾਲਿਆਂ ਨੇ। ਇੱਥੇ ਵੀ, ਇੱਥੇ ਉਹਨਾਂ ਨੇ ਜਿਹੜੇ ਇੱਥੇ ਕੀਤੇ ਵੇ ਆ, ਉਹਨਾਂ ਨੇ ਧਮਕੀਆਂ ਧਮਕੀਆਂ ਦੇ ਕੇ ਕੁੜੀ ਦੇ ਵੀ ਬਿਆਨ ਲਏ ਆ, ਤੁਹਾਨੂੰ ਅੰਦਰ ਕਰ ਦੇਣਗੇ, ਸਾਰਿਆਂ ਦੇ ਨਾਂ ਲਿਖੇ ਵੇ ਪਰਚਿਆਂ ਤੇ ਸਾਡੇ ਚੌਂ ਬੰਦਿਆਂ ਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਡੀ ਬੇਟੀ ਸਾਨੂੰ ਲਿਆ ਕੇ ਦੇਣ। ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ ਹੋਏ ਆ ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ ਸਾਰਿਆਂ।
ਜਿਹਦੇ ਨਾਲ ਆਨੰਦ ਕਾਰਜ ਕਰਾਏ, ਰਿਸ਼ਤਾ ਕੀ ਲੱਗਦਾ ਉਹ?
ਉਹ ਚਾਹੇ ਇਹਦੇ ਭਰਾ ਦਾ ਸਾਲਾ ਹੈ।
ਮਾਮਾ ਲੱਗਦਾ ਕੁੜੀ ਦੇ ਸਕਾ।
ਕਿੰਨੀ ਉਮਰ ਕਿੰਨੀ ਉਹਦੀ?
ਉਹਦੀ ਉਮਰ ਹੋ ਗਈ ਕਿੰਨੀ, 24 ਸਾਲ ਦੀ, ਮੁੰਡੇ ਦੀ ਉਮਰ 25 ਸਾਲ ਦੀ, ਪਤਾ ਨਹੀਂ ਸਾਨੂੰ।
ਕਿਹੜੇ ਪਿੰਡ ਦਾ ਉਹ?
ਉਹ ਹੈਗਾ ਬੁੱਗੀ ਪਰੇ ਦਾ ਹੈ।
ਕੀ ਨਾਂ ਕੀ ਉਹਦਾ?
ਉਹਦਾ ਬਲਦੇਵ ਸਿੰਘ ਨਾਮ ਆ, ਦੇਵੀ ਕਹਿੰਦੇ ਆ।
18 ਸਾਲ ਦੀ ਬੱਚੀ ਹੈ ਸਾਡੀ ਜੀ, ਤੇ ਮਹੀਨੇ ਤੋਂ ਸਾਨੂੰ ਪਤਾ ਲੱਗਿਆ ਤੇ
ਕਿੰਨੇ ਚਿਰ ਤੋਂ ਲਾਪਤਾ ਘਰੋਂ?
ਮਹੀਨੇ ਤੋਂ ਸਾਨੂੰ ਪਤਾ ਲੱਗਿਆ।
ਪੁਲਿਸ ਨੂੰ ਕੋਈ ਇਤਲਾਹ ਦਿੱਤੀ ਤੁਸੀਂ?
ਦਿੱਤੀ ਸੀ ਪੁਲਿਸ ਨੂੰ ਇਤਲਾਹ ਸੀ, ਉਹਨਾਂ ਨੇ ਨਹੀਂ ਕੀਤੀ ਸਾਡੀ ਕਾਰਵਾਈ ਉਹਨਾਂ ਨੇ।
ਕਿਹੜੇ ਥਾਣੇ ਦਿੱਤੀ?
ਮਹਿਣੇ ਥਾਣੇ ਦਿੱਤੀ ਸੀਗੀ।
ਤੇ ਹੁਣ ਕਿਵੇਂ ਪਤਾ ਲੱਗਿਆ ਇੱਥੇ?
ਤੇ ਹੁਣ ਸਾਨੂੰ ਪਤਾ ਲੱਗਿਆ ਜੀ, ਮੁੰਡੇ ਨੂੰ ਫੜਿਆ ਸੀ ਮਹੀਨੇ ਬਾਅਦ।
ਕੌਣ ਆ ਮੁੰਡਾ, ਕੀ ਲੱਗਦਾ ਤੁਹਾਡਾ?
ਉਹ ਸਾਡਾ ਭਰਾ ਲੱਗਦਾ ਜੀ।
ਤੇ ਵਿਆਹ ਕਰਾ ਲਿਆ ਇਹਨਾਂ ਨੇ?
ਵਿਆਹ ਨਹੀਂ ਕਰਾਇਆ ਜੀ ਹਜੇ ਉਹਨਾਂ ਨੇ।
ਫਿਰ ਇੱਥੇ ਕਿਵੇਂ ਪਹੁੰਚੇ, ਇੱਥੇ ਕੀ ਕਰਨ ਆਏ ਸੀ ਉਹ?
ਉਹ ਇਹਨਾਂ ਨੇ ਸੱਦੀ ਸੀਗੀ, ਉਹ ਲੈ ਕੇ ਆਏ ਜਿਹੜੀ ਵਿਚੋਲੀ ਸੀਗੀ ਵਿੱਚ।
ਉਹ ਕੌਣ ਆ?
ਉਹ ਉਹਨਾਂ ਦੀ ਸੀਗੀ ਪੀਟੀ।
ਕਿੰਨਾ ਦੇ ਤੁਹਾਡੀ ਕੀ ਰਿਸ਼ਤੇਦਾਰੀ ਉਹਨਾਂ ਨਾਲ?
ਕੁਛ ਨਹੀਂ ਗੀ ਸਾਡੀ ਜੀ।
ਤੇ ਤੁਹਾਡੀ ਕੁੜੀ ਦੱਸ ਕੇ ਨਹੀਂ ਆਈ ਤੁਹਾਨੂੰ ਘਰੋਂ, ਜਾਂ ਤੁਹਾਨੂੰ ਫੋਨ ਫਾਨ ਬਾਅਦ ਚੋਂ ਟਰੇਸ ਨਹੀਂ ਕੀਤਾ ਉਹਨਾਂ ਦਾ?
ਨਹੀਂ, ਕੁੜੀ ਨਹੀਂ ਦੱਸ ਕੇ ਆਈ ਜੀ ਸਾਨੂੰ, ਨਾ ਉਹਦੇ ਕੋਲ ਫੋਨ ਸੀਗਾ।
ਹੁਣ ਕੁੜੀ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਨਹੀਂ ਹੋਈ ਜੀ ਸਾਡੀ।
ਤੇ ਉਹ ਮੁੰਡਾ ਜਿਹੜਾ ਵਿਆਹਿਆ ਸੀਗਾ ਤੁਹਾਡਾ ਭਰਾ ਲੱਗਦਾ, ਉਹ ਕਿੱਥੇ ਆ ਇਸ ਵਕਤ?
ਉਹ ਮਹਿਣੇ ਪਿੰਡ ਹੈਗਾ।
ਤੇ ਉਹਨਾਂ ਨਾਲ ਗੱਲਬਾਤ ਨਹੀਂ ਹੋਈ? ਕਿੱਥੇ ਪੁੱਛਿਆ ਨਹੀਂ ਕੁੜੀ ਕਿੱਥੇ ਆ? ਉਹਦੇ ਘਰੇ ਹੈ ਨਹੀਂ ਸੀ?
ਨਹੀਂ ਪੁੱਛਿਆ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨੇ ਵੀ ਸਾਡੀ ਬੇਟੀ ਆਉਣੀ ਚਾਹੀਦੀ ਹੈ।
ਇੱਥੇ ਬਾਬਾ ਜੀ ਦੇ ਕੋਲ ਪਹੁੰਚੇ ਆ, ਬਾਬਾ ਜੀ ਨੇ ਕੀ ਕੁੜੀ ਨੂੰ ਉੱਥੇ ਸਰਟੀਫਿਕੇਟ ਦਿੱਤਾ ਜਾਂ ਕੀ ਵਿਆਹ ਕਰਾ ਕੇ ਦਿੱਤਾ, ਆਨੰਦ ਕਾਰਜ ਕਰਾਏ?
ਇਹਨੇ ਗਲਤ ਦਿੱਤਾ ਸਰਟੀਫਿਕੇਟ, ਪੈਸੇ ਲੈ ਕੇ ਦਿੱਤੇ ਇਹਨੇ। ਆਨੰਦ ਨਹੀਂ ਹੋਈ ਹਜੇ ਕੁੜੀ ਦੀ।
ਤੁਸੀਂ ਕੀ ਮੰਗ ਕਰਦੇ ਹੋ ਕਿ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ?
ਇਹ ਜੀ ਕਾਰਵਾਈ ਕਰਦੇ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਜਾਣ, ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ, ਦੋਸ਼ੀਆਂ ਨੂੰ।